ਜੀ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਆਪਣਾ ਸੁੱਖ ਭਲਵਾਨ। ਸਾਡੇ lifeline kabbadi ਦੇ ਸਾਰੇ ਵੀਰਾਂ ਦਾ ਸਵਾਗਤ ਕਰਦੇ ਆਂ। ਆਪਾਂ ਲਾਉਣ ਲੱਗੇ ਆਂ ਗਰਾਊਂਡ ਤੇ ਨਾਲੇ ਦੱਸੋ ਕਿੱਦਾਂ, ਆ ਜਾਓ ਫਿਰ। ਕਿਹੜੇ ਕਿਹੜੇ ਪਿੰਡੋਂ ਆਉਂਦੇ ਜੇ? ਤੂੰ ਕਿਹੜੇ ਪਿੰਡੋਂ ਆਉਣਾ? ਖਾਲੜਿਓਂ। ਤੂੰ?
ਮੈਂ ਅਮੀਸ਼ਾ।
ਤੂੰ ਖਾਲੜਿਓਂ? ਤੂੰ?
ਖਾਲੜੇ।
ਤੂੰ ਵੀ ਖਾਲੜਿਓਂ? ਤੂੰ?
ਅਮੀਸ਼ਾ।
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 ਅਮੀਸ਼ਾ, ਤੂੰ ਵੀ ਅਮੀਸ਼ਾ, ਤੂੰ ਵੀ ਅਮੀਸ਼ਾ, ਉਹ ਵੀ ਅਮੀਸ਼ਾ। ਉਹ ਖਾਲੜਾ। ਤੂੰ ਬੜੇ ਦਿਨਾਂ ਬਾਅਦ ਆਇਆ ਅੱਜ।
ਇਹ ਗੋਰੇ ਨਾਲ ਆਇਆ।
ਅੱਛਾ, ਗੋਰੇ ਨਾਲ। ਤੂੰ ਭਲਵਾਨਾ ਕਿੱਥੋਂ ਆਉਣਾ?
ਮੈਂ ਅਮੀਸ਼ਾ ਦਾ।
ਅੱਛਾ, ਅਮੀਸ਼ਾ। ਤੇਰਾ ਵੀਰ? ਤੇਰਾ ਵੀ ਅਮੀਸ਼ਾ ਹੀ ਹੈ। ਤੂੰ ਅੱਜ ਆਇਆ ਹਨਾ, ਨਵਾਂ ਆਇਆ। ਤੇਰਾ ਪਿੰਡ ਕਿਹੜਾ ਓਏ?
ਮੇਰਾ ਪਿੰਡ ਬਹਿੜਵਾਲ।
ਅਮੀਸ਼ਾ। ਤੇ ਮੇਰੇ ਪੁੱਤ ਨਾ ਕੁਸ਼ਤੀ ਲਾਉਣੀ ਆ, ਘੁਲੋ, ਪਰ ਸੱਟ ਨਾ ਖਾ ਲਿਓ ਖਾੜੇ 'ਚ, ਠੀਕ ਆ? ਉਹ ਠੀਕ ਆ? ਆਹੋ, ਮੁੜ ਕੇ ਉਧਰਲੇ ਪਾਸੇ ਜੇ ਤੇ ਤੁਸੀਂ ਖੇਡਣਾ, ਕਬੱਡੀ ਖੇਡਣੀ ਤੇ ਜਾਂ ਉਰਲੇ ਪਾਸੇ ਚੈਨ ਲਾ ਲਓ। ਇੱਧਰਲੇ ਪਾਸੇ।
ਮਿੱਟੀ ਬੜੀ ਪਾਉਂਦੇ ਆ।
ਚਲੋ ਲਾ ਲਓ, ਕੁਸ਼ਤੀ ਲਾ ਲਓ। ਕੱਲ੍ਹ ਨੂੰ ਗਰਾਊਂਡ ਲਾਉਣੀ ਜੇ, ਠੀਕ ਆ? ਨਹੀਂ ਤੇ ਡੰਡਾ ਬੜਾ ਫਿਰਨਾ ਜੇ। ਉਹ ਠੀਕ ਠਾਕ ਜੇ?
ਹਾਂਜੀ, ਹਾਂਜੀ।
ਟਾਈਮ ਤੇ ਜੇ ਵੀਰ, ਟਾਈਮ ਲੱਗ ਗਿਆ ਜੇ, ਹੁਣ ਤੁਰੇ ਆਓ।
ਤੇਲ ਖਰਚਾ ਹੀ ਦੇ। ਤੁਰ ਕੇ ਜਾਣਾ।
ਓਏ।
ਓ ਮੇਰਾ।
ਓ ਸਾਲਾ ਪਿਆ ਅੱਗੋਂ।
ਮੈਂ ਟੱਚ ਮਾਰਦਾ, ਸਾਈਡ ਲਈ ਜਾਂ ਮੇਰੇ ਗਾੜੀ। ਤੂੰ ਸਿੱਧਾ ਧੱਕਦਾ। ਸਿੱਧਾ ਤੈਨੂੰ ਖਿੱਚ ਵੱਜੀ।
ਸਾਈਡ ਲਾਣਾ ਇੱਧਰ।
ਬੜੀ ਕੌਡੀ ਸਲੋ ਏ। ਆਓ ਜੀ।
ਡਰਦਾ ਹਾਂ, ਝੱਕਦਾ ਹਜੇ।
ਆਹੋ, ਨਹੀਂ ਤੈਨੂੰ ਮੈਂ ਦੱਸਾਂ, ਕੌਡੀ ਬੜੀ ਸਲੋ ਆ ਤੇ ਲੈ ਸੁਣਾ। ਗੁਰੂਆ, ਇਹਨੂੰ ਤਾਂ ਜੱਫਾ ਖਾਣਾ ਹੀ ਨਹੀਂ ਚਾਹੀਦਾ ਜਿੱਡਾ ਸਰੀਰ ਲੈ। ਆ ਪਿਆ ਜੀ। ਬੜੇ ਘੈਂਟ ਮਾਰਦਾ ਉਹ।
ਭੱਜਾ ਐਤਕੀਂ।
ਇੱਥੇ ਆਣ ਕੇ ਤੂੰ ਭਲਾ ਕੀ ਕੀਤਾ ਵਾ? ਇੱਥੇ ਆਣ ਕੇ ਗਾੜੀ।
ਪਾਇਆ ਹੋਇਆ।
ਉਹ ਚੈਨ والے ਆਪਣੀ ਪੋਜੀਸ਼ਨ ਤੇ ਸਹੀ ਕਰ ਲੈ, ਖਲੋਤੇ ਜੇ ਵਿੱਚ ਬੱਧੇ ਜੇ।
ਮੋਦੀ, ਮੋਦੀ, ਮੋਦੀ।
ਮਨਾ ਹਾਥੀ ਫਿੱਟ ਹੋ ਗਿਆ ਯਾਰ, ਉਹ ਆ ਫਿੱਟ ਹੋ ਗਿਆ।
ਹਰੀਸ਼।
ਹਰੀਸ਼।
ਮਾੜਾ ਵੀ ਹੋਵੇ ਕੋਈ, ਪਤਾ ਹੁੰਦਾ ਕੋਈ ਖਿੱਚ ਵੱਜਣ ਲੱਗਿਆ।
ਆਹੋ, ਕੋਈ ਕੈਂਚੀ ਪਾ
ਭੈਣ ਚੋ, ਪਤਾ ਲੱਗਦਾ ਇਸ ਤਰ੍ਹਾਂ ਤੂੰ ਜ਼ੋਰ ਲਾਉਂਦਾ ਧੱਕ ਕੇ, ਤੂੰ ਮਾੜੀ ਜਿਹੀ ਖਿੱਚ ਵੱਜੀ, ਤੂੰ ਪੈਰਾਂ 'ਚ ਆ ਜਾਣਾ।
ਉਂਗਲਾਂ ਜਿਹੀਆਂ ਫੜੀਆਂ ਸੀ। ਉਹ ਤੇ ਪਹਿਲਾਂ ਛੁੱਟ ਗਈਆਂ।
ਬਹੁਤ ਸੋਹਣਾ। ਮੈਂ ਭੱਜ ਫੇਰ ਵੀ ਜਾਣਾ।
ਭੱਜ ਗਿਆ।
ਨਹੀਂ ਓਏ।
ਮੈਂ ਤੈਨੂੰ ਦੱਸਤਾ ਤੇ।
ਖਲੋਤਾ ਨਿਸ਼ਾਨ।
ਫਸ ਗਏ।
ਨਹੀਂ ਆ। ਤਗੜਾ ਏ, ਘੋਲਣ ਚ ਕਿੱਡਾ ਤਗੜਾ, ਇਹਨੂੰ ਰੀਝ ਨਾਲ ਘਲਾ ਦੇ, ਢਾਹ ਦੂਗਾ।
ਤੈਨੂੰ ਦਿਖ ਗਿਆ, ਉਹਨੇ ਗੁੱਟ ਫੜ ਲਿਆ ਨਾ ਤੇ ਛਾਲ ਮਾਰ ਕੇ ਬਾਹਰ ਨਹੀਂ ਹੋਇਆ।
ਭਾਈ ਆ, ਆ ਜਾ ਵੀਰ ਜੀ।
ਨਹੀਂ,
ਚਲ ਬਾਊ, ਹੋ।
ਪਹਿਲਾਂ ਬਾਹਰ, ਪਹਿਲਾਂ ਬਾਹਰ।
ਕੈਂਚੀ ਨਹੀਂ ਮਾਰਨਾ।
ਨਹੀਂ, ਨਹੀਂ, ਇੱਥੋਂ ਜ਼ਮੀਨ ਤੋਂ ਲਾਉਣਾ ਏ ਬਾਕੀ। ਤੂੰ ਇਹ ਲੈਣ ਦੇ, ਲੈਣ ਦੇ। ਸੱਟ ਹੋ ਗਈ।
ਕੀ ਕਹਿੰਦਾ?
ਜਦੋਂ ਜੱਫੇ ਪੈ ਜਾਂਦੇ, ਉਦੋਂ ਪੱਟ ਨਹੀਂ ਤੁਰਦੇ।
ਨਿਸ਼ਾਨ, ਕੌਡੀ ਫਾਸਟ ਕਰ ਓਏ।
ਮਾਮਾ, ਤੈਨੂੰ ਬੰਦਾ ਨਹੀਂ ਦਿਖਦਾ, ਏਡੀ ਦੂਰੋਂ ਗਿਆ ਤੇਰੇ।
ਕੌਡੀ ਤੇਜ਼ ਪਾਈਂ, ਕੌਡੀ ਨਾ ਸਲੋ ਪਾਈਂ।
ਇੱਧਰ ਲੈ ਜਾਓ, ਇੱਧਰ ਬਣ ਗਈ ਜੇ।
ਜਾਣਾ ਤੈਨੂੰ ਜੱਫਾ ਏ। ਜੇ ਤੈਨੂੰ ਅੱਧੇ ਨੇ ਲੱਤਾਂ ਫੜ ਲਈਆਂ ਨਾ ਜਾ ਕੇ, ਕੋਈ ਜਾਨ ਚ ਹੁੰਦਾ ਤੇ ਉਹਨੇ ਤੈਨੂੰ ਮੁੱਧਾ ਕਰਤਾ। ਲੱਤਾਂ ਬੜੀਆਂ ਲਾਗੇ ਖੜਦਾ ਤੂੰ ਤੇ। ਭੈਣ ਚੋ ਐ ਨਾ।
ਉਹ ਚੈਨ ਵੇਖੋ ਭਲਵਾਨਾਂ ਦੀ ਵੀ ਤੈਨੂੰ ਇੱਥੇ ਵਿਖਾ ਦੇਣੀ ਮੈਂ ਤੁਹਾਨੂੰ, ਜਿਹੜੀ ਤੁਸੀਂ ਚੈਨ ਲਾਉਂਦਾ ਜੇ।
ਓਏ।
ਓਹੋ, ਧਿਆਨ ਨਾਲ ਯਾਰ। ਜ਼ਿਆਦਾ ਨਹੀਂ ਵੱਜਾ ਏ?
ਹਾਥੀ, ਜਦੋਂ ਤੂੰ ਉਹ ਤੇ ਲੱਗ ਗਿਆ ਸੀ, ਉਹਦੇ ਥੱਲੇ ਲੱਗ ਗਿਆ ਤੇ ਤੂੰ ਕਾਹਲੀ ਭੱਜਾ ਗਿਆ ਏਂ? ਇਹਨੂੰ ਜਾਚ ਹੀ ਭੁੱਲ ਗਈ ਕੌਡੀ ਪਾਉਣ ਦੀ। ਨਹੀਂ, ਸੱਚੀ ਗੱਲ ਯਾਰ, ਜਿਹੜੀ ਪਹਿਲਾਂ ਪੈਰ ਉੱਠਦਾ ਸੀ ਨਾ, ਅਜੇ ਉੱਥੇ ਤੂੰ ਲਿਆ ਆਪਣੀ ਲਾ, ਓਸੇ ਲਾਈਨ ਤੇ ਲਿਆ, ਉਹ ਗੱਲ ਨਹੀਂ ਹੈਗੀ ਤੇਰੇ 'ਚ।
ਹਾਥੀ ਬੜੀ ਸਾਈਡ ਦਿੰਦਾ ਈ।
ਨਹੀਂ ਵਿਛਾ ਸਕਦੇ, ਮਜਬੂਰੀ ਆ। ਕਿਸੇ ਵੀ ਗਰਾਊਂਡ 'ਚ ਆਪਾਂ ਗੱਦੇ ਨਹੀਂ ਵਿਛਾ ਸਕਦੇ ਜਿਹੜੇ ਤੁਹਾਡੇ ਬੈੱਡ ਤੇ ਵਿਛੇ ਆ।
ਨਹੀਂ ਯਾਰ, ਕਾਂ।
ਤਗੜਾ ਈ ਤਗੜਾ ਮਨਪ੍ਰੀਤ, ਤਗੜਾ ਈ ਤੂੰ।
ਬਹੁਤ।
ਬਹੁਤ ਸੋਹਣਾ।
ਚਲੋ।
ਖੇਡਦੇ ਨਹੀਂ ਤੁਸੀਂ?
ਨਾਲ ਹੀ ਉੱਠ ਖੜਾ ਕਰ, ਖੜਾ, ਖੜਾ।
ਹੈਂ? ਖੇਡਦੇ ਨਹੀਂ ਤੁਸੀਂ?
ਤਾਂ ਨੂੰ ਘੁੱਸਿਆ ਕੀ ਕੀਤੇ ਰਾਜਾ।
ਉਹ ਕੌਣ ਨਹੀਂ ਖਿਡਾਉਂਦੇ?
ਇੱਥੋਂ ਚੁੱਕਿਆ ਐ।
ਉਹ ਇਹਨਾਂ ਨੂੰ ਨਹੀਂ ਖਿਡਾਉਂਦੇ ਓਏ। ਲੈ, ਕੰਜਰ ਦੇ ਹੁਣ।
ਪਾਣੀ ਹੋ ਗਿਆ, ਪਾਣੀ ਹੋ, ਉਹ ਪਾਣੀ ਹੋ।
ਮਾਰਿਆ ਉਹਨੇ ਦਾ ਮਾਰਿਆ।
ਬਹੁਤ ਸੋਹਣਾ ਕੰਮ ਯਾਰ।
ਉਹ ਵੀ ਭਜਾ ਤਾ ਟੰਗੀ ਲਾਉਣ ਦੇ ਚੱਕਰ 'ਚ। ਓਏ, ਇੱਥੋਂ ਪਰਾਂ ਹੋ ਮਾੜਾ ਜਿਹਾ, ਪਛਾਂਹ ਹੋ ਜਾਓ। ਢੇਰੀਆਂ ਦੇ ਉੱਤੇ ਖਲੋਤੇ, ਕੌਡੀਆਂ ਤੁਸੀਂ ਪਾਉਣੀਆਂ, ਬਾਹਰੋਂ ਆ ਕੇ ਤੇ ਨਹੀਂ ਪਾਉਣੀਆਂ ਕਿਸੇ ਨੇ।
ਨਹੀਂ, ਇੱਥੇ, ਇੱਥੇ ਰਹੋ, ਇੱਧਰ, ਇੱਧਰ, ਉੱਧਰ ਕਿੰਨੀ ਆ। ਵਾਰੀ ਵਾਰੀ ਸਿਰ ਲੱਗ ਜਾਇਆ ਕਰਿਓ, ਵਾਰੀ ਵਾਰੀ ਸਿਰ। ਇੱਥੇ ਰਹੋ। ਬਾਹਰ।
ਅੱਗੇ ਆ ਲੋ, ਅੱਗੇ ਆ।
ਓ ਮੈਂ ਤੁਹਾਡੇ ਵਾਲੀ।
ਹਾਂ ਯਾਰ, ਉੱਥੋਂ ਲਾ ਫਿਰ।
ਓ ਮੈਂ ਤੁਹਾਡੇ ਵਾਲੀ। ਤੇਰੇ ਯਾਰ ਰੇਡਰ ਬਣੋ ਯਾਰ।
ਇੱਧਰ ਆ ਓਏ। ਆ ਗਿਆ ਬਾਹਰ।
ਓ ਮੇਰਾ ਯਾਰ।
ਵੀਰੇ।
ਮੈਂ ਕਿਹਦੇ ਵੱਲ ਆ?
ਤੁਸੀਂ ਵਿੱਚ ਜਾ ਕੇ ਖਲੋ, ਤੁਹਾਨੂੰ ਨਾ ਰੇਡਾਂ ਪਾਓ ਉੱਧਰ।
ਜਾ ਪੰਜ।
ਚੱਲ ਤੂੰ ਅਭੀ ਰੇਡ।
ਬੋਲੇ ਬੋਲੇ।
ਚਲੋ ਓਏ।
ਦਾ ਪਾ ਦਾ ਗਿਆ।
ਜਾਫੀ ਕਿਹੜੇ ਆ?
ਯਾਰ ਰੇਡ ਪਾਉ।
ਚਲੋ, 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 ਚਲੋ। ਇੱਧਰ ਤੁਹਾਨੂੰ ਵੀ ਐਡ ਕਰ ਦੇਣ ਲੱਗਾ ਜੇ ਮੈਂ ਵਲੌਗ। ਚਲੋ, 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 ਇੱਥੇ ਰੱਖ। ਸਾਰੇ ਪੈ ਜਾਓ। ਕੰਜਰ ਦਾ ਤਿੰਨ, ਦੋ ਤਿੰਨ ਚੈਨਾਂ ਬਣਾਈਆਂ ਉਧਰੇ।
ਹੁਣ ਨਹੀਂ ਜਾਣਾ ਚਾਹੀਦਾ।
ਬੱਲੇ ਤੋਂ ਨਹੀਂ। ਆਲਮਾ ਇੱਧਰ ਪਾ।
ਇੱਧਰ ਆਪਣੇ ਛੋਟੇ ਭਲਵਾਨ ਲੱਗੇ ਆ।
ਉਹ ਬੈਠੇ ਫੇਰ ਤੁਸੀਂ ਬਾਈ, ਤੁਸੀਂ ਆਂਹਦੇ ਸਾਨੂੰ ਖਿਡਾਉਂਦੇ ਨਹੀਂ ਹੋ। ਹੈਂ?
ਇਹਨਾਂ ਦਾ ਵੀਰ ਪਤਾ ਨਹੀਂ ਲੱਗਣ ਦਾ ਕਿੱਧਰ ਪਾਈ ਜਾਂਦੇ ਆ।
ਇੱਧਰ ਆਓ ਵਾਰੀ, ਸਾਰੇ ਇੱਧਰ ਆਓ।
ਸਾਰੇ ਜਣੇ ਜਿਹੜਾ ਇੱਧਰ ਪਹਿਲਾਂ ਸੁਣੋ। ਚਲੋ, ਚਲੋ। ਮੋਢੇ ਲੱਗਣੇ ਚਾਹੀਦੇ ਮੋਢੇ। ਆ ਜੀ ਤੇਰੀ ਵਾਰੀ, ਇਹਨਾਂ ਕੋਲ ਲੱਗ। ਇੱਧਰ ਹੀ।
ਉਹ ਸਾਹਿਬ ਇੱਧਰ ਬਣਾਇਆ ਵਲੌਗ। ਉਹ ਸਾਹਿਬ, ਉਹ ਸਾਹਿਬ ਇੱਧਰ ਬਣਾਇਆ ਵਲੌਗ। ਉਹ ਸਾਹਿਬ।
ਆ ਸ਼ੇਕਰ ਜਿਹਾ ਗਿਰਾ ਯਾਰ, ਚੁੱਕ ਕੇ ਪਾਸੇ ਕਰ ਦੇ ਬਾਬਾ, ਚੁੱਕੀਂ ਮਾੜਾ ਜਿਹਾ ਬਾਹਰ ਕੱਢ ਦੇ।
ਮੈਂ ਤਾਂ ਤੈਨੂੰ ਨਿਸ਼ਾਨ ਨਹੀਂ ਉਹ
ਉਹਨੇ ਜਿਹੜਾ ਜਿੱਤਿਆ ਉਹਦੇ ਨਾਲ ਚੱਲ। ਚੱਲ ਇਹਦੇ ਨਾਲ ਹੋ ਜਾ, ਇਹਦੇ ਨਾਲ ਹੋ ਜਾ ਪਹਿਲਾਂ।
ਪਰਾਂ ਅੱਗੋਂ ਗਾਂਹ ਜਾ, ਕੀ ਵੇਖਣ ਗਿਆ?
ਫੇਰ ਇਹਦੇ ਨਾਲ।
ਰੇਡ ਤੂੰ ਇੱਥੋਂ ਹੀ ਪਾਉਣੀ।
ਉਧਰੋਂ ਫਿਰ ਭੱਜ ਜਾਣਾ ਉਹਨਾਂ।
ਕਿ ਮੇਰੀ ਗਲਤੀ ਨਹੀਂ ਆ।
ਨਾਲ ਤੈਨੂੰ ਮੈਂ ਪਹਿਲਾਂ ਦੱਸ ਕੇ ਹਟਿਆ ਵੀ ਇੱਥੇ ਆਹ ਦਾਅ ਲਗਦਾ ਬੜਾ ਵਧੀਆ ਲੱਗਦਾ। ਆਹ ਤੇ ਜਿੱਡੀ ਸਪੀਡ 'ਚ ਸੀ ਨਾ, ਤੇਰੇ ਧੌਣ ਤੇ ਵੀ ਤੂੰ ਹੱਥ ਮਾਰਦਾ ਨਾ, ਇਹਦੀ ਧੌਣ ਤੇ, ਹਾਂ, ਧੌਲ ਮਾਰਦਾ ਨਾ, ਇਹਨੇ ਸਿੱਧੇ ਨਿਕਲ ਆਉਣਾ। ਸਪੀਡ 'ਚ ਹੈਗਾ ਸੀ ਉਹ। ਹਾਂ, ਦਬੁਰਜੀ ਵਾਲਾ ਮਾਰਦਾ ਹੁੰਦਾ ਨਾ, ਉਦਾਂ ਮਾਰਿਆ ਕਰ।
ਚੈਨਲ ਇੱਥੇ ਖਲੋਤਾ ਹੋਵੇ ਨਾ ਤੇ ਉਹ ਰੇਡਰ ਹੁੰਦਾ, ਇਹਨੇ ਆ ਜਾਣਾ ਵਾ ਤੇ ਚੁੱਕ ਦੂਜਾ ਦਿੰਦਾ ਬੰਦਾ, ਦਾ ਮਾਰਨਾ ਹੋਵੇ ਜੇ ਅੱਗੇ ਲੱਗਣਾ ਹੋਵੇ ਜਿੱਥੋਂ ਮਰਜ਼ੀ ਲੱਗ ਜਾ। ਮੈਂ ਪਤਾ ਨਹੀਂ ਕੀ ਹੋਇਆ।
ਚਲੋ ਹੁਣ ਜੱਫਾ ਜੋ।
ਚਲੋ ਆਂਹਦਾ ਹੁਣ ਜੱਫਾ ਜੋ। ਜਿਵੇਂ ਇਹਨੇ ਢਾਹ ਕੇ ਉੱਤੇ ਬਹਿ ਜਾਣਾ। ਪਰ ਪਤਾ ਕੋਈ ਨਹੀਂ ਕਮਲੇ ਜਿਹੇ ਦਾ। ਲੈ! ਇਹਨੂੰ ਕੀ ਹੋਇਆ ਓਏ? ਕੀ ਹੋਇਆ ਓਏ?
ਹਾਂ, ਚੁੱਕ ਤਾਂ ਕੈਂਚੀ। ਅਜੇ ਨਹੀਂ। ਤੇਰੀ ਉੱਤੇ।
ਬੰਦਾ ਬਹੁਤ
ਆ ਤੇ ਉਹਨੂੰ ਝੂਠਾ ਪਾ ਦੇਣਗੇ।
ਉਹਨਾਂ ਵੀ ਨਾ ਤੇਰੇ ਬੋਲ ਪੂਰੇ ਹੁੰਦੇ ਆ। ਇਹ ਮਹਾਰਾਜ
ਆਹ ਹਿਸਾਬ ਲਾ ਲਈ, ਆਹ ਹਿਸਾਬ ਲਾ ਲਈ ਦਾ ਪੱਕਾ। ਉਹ ਤੁਸੀਂ ਅੱਗੋਂ ਪਰਾਂ ਜੋ।
ਆਹ ਨਹੀਂ ਮਹਾਰਾਜ ਕਬੱਡੀ ਖਿਡਾ ਦੇ। ਹੁਣ ਤੇਰੇ ਆਈ ਜ਼ੁਬਾਨ ਤੇ ਮਾਮਾ
ਵੀ ਨਾਲ ਹੀ ਆ, ਤੂੰ ਨਾ ਝੂਠਿਆ ਪਾ ਦੇਂਗਾ, ਤੂੰ ਬੜੇ ਜੱਫੇ ਪਾਉਣਾ ਤੇ ਤੂੰ ਤੇ ਜਿਹਦੇ ਅੱਗੇ ਹੋ ਜਾਣਾ ਮੁੜ ਕੇ ਬੰਦਾ ਹੈਂ ਅਗਲੀ ਰੇਡ ਨਹੀਂ ਪਾਉਣ ਨੂੰ ਜੀ ਕਰਦਾ, ਤੂੰ ਵੀ ਇਹਨਾਂ ਦੇ ਨਾਲ ਹੀ ਆ। ਮੋਟੇ ਦੇ ਭਾਰੇ ਹਰੀਸ਼ ਮਰ ਜੇ। ਛੱਡ ਦੇ ਹੁਣ ਮਾਮਾ, ਖਹਿੜਾ ਛੱਡ ਕੇ।
ਚੱਲ ਆ ਗਏ ਮੈਂ।
ਲਾ ਨਾਲ ਉੱਠ, ਲੱਕ ਫੜ, ਫੜ, ਉੱਤੇ ਰਹਿ, ਉੱਤੇ ਰਹਿ।
ਚਲੋ ਮੈਂ ਵੀ ਰੈਡੀ, ਓ ਹੁਣ ਮੇਰੀ ਰੈਡੀ।
ਮਾਮਾ ਤਿੰਨਾਂ ਸੈਕਿੰਡਾਂ 'ਚ।
ਚਾਚੀ ਲਾ ਲੈਣਾ। ਮੇਰਾ ਹੀ ਆ। ਆ ਪਿਆ।
ਪਰੇਸ਼ਾਨ ਹੋਣਾ, 2 ਲੱਖ ਰੁਪਇਆ ਮੰਗਿਆ।
ਆ ਸ਼ੇਰੇ ਕਾ ਫੌਜੀ ਦੇ ਆਏ ਕਰਨ ਉਦਣ ਗਰਾਈ ਮੈਨੂੰ ਲੱਗਦਾ। ਉਹੋ ਹੀ ਲੱਗਦਾ ਸੀ ਚਾਚਾ।
ਪਹਿਲਾਂ ਹੀ ਵੇਖ ਕੀ ਕਰਨੇ, ਮੇਰੇ ਵਾਰੀ ਦਾ ਨਹੀਂ ਮਾਰਦਾ ਉਹਦੇ। ਦਾ ਮਾਰ, ਦਾ ਨਹੀਂ ਮਾਰ, ਦਾ ਮਾਰ ਕੇ।
ਲੱਗਾ ਨਹੀਂ ਚਾਚੇ, ਲੱਗਾ।
ਲੈ।
ਨਾ ਕੱਲਾ ਹੀ ਮੈਂ।
ਓ ਰਾਜਾ ਹਰੀਸ਼, ਅੱਗੋਂ ਸਾਈਡ ਤੇ ਹੋ।
ਕਿੱਡਾ ਖੋਤਾ ਯਾਰ।
ਮਤਲਬ ਆਪਣੀ ਗਲਤੀ ਵੇਖਿਆ ਕਰੋ, ਠੀਕ ਆ? ਇਹ ਬਣਾਉਣ ਦਾ ਫਾਇਦਾ ਹੀ ਤਾਂ ਆ, ਹੋਰ ਇਹਦਾ ਆਪਾਂ ਨੂੰ ਕੋਈ ਇਹ ਬੈਨੀਫਿਟ ਥੋੜ੍ਹੀ ਆ। ਜਿਹੜਾ ਮੈਂ ਇੰਨਾ ਮੱਥਾ ਮਾਰਦਾ, ਇਹ ਤੁਹਾਡੇ ਕਰਕੇ ਹੀ ਮਾਰਦਾ। ਅੱਖ ਤੇ ਨਹੀਂ ਵੱਜ ਗਈ, ਵੇਖੀਂ।
ਚੱਲੀ ਓਏ।
ਪਿੱਛੇ ਲੈ ਚੈਨ ਹੋਰ, ਪਿੱਛੇ ਲੈ ਨਿਸ਼ਾਨ, ਚੈਨ ਲੈ ਆ ਪਿੱਛੇ ਹੋਰ। ਧੌਣ ਲਾਈ ਰੱਖ, ਹੱਥ ਲਾਈ ਰੱਖ।
ਲੱਗ ਪਏ ਨਾ ਜਦੋਂ ਉੱਠਣਾ ਵਾ।
ਆ ਇੱਧਰ ਆ, ਇੱਧਰ
ਆ ਗਿਆ। ਜੱਫਾ ਹੀ ਮੋਟੇ ਨੇ। ਤੈਨੂੰ ਦੱਸਤਾ ਪਹਿਲਾਂ ਹੀ ਤੇ, ਪਹਿਲਾਂ ਦੱਸਤਾ ਤੈਨੂੰ ਜੱਫਾ ਤੇ। ਔਰ ਸੁਣਾ। ਨਹੀਂ ਨਹੀਂ, ਬਣਾ ਬਣਾ, ਇੱਧਰੋਂ ਬਣਾ ਓਏ, ਜਿੱਧਰੋਂ ਗਰਾਊਂਡ ਲਾ ਕੇ ਹਟੇ, ਇੱਧਰੋਂ ਬਣਾ। ਚਲੋ ਚਲੋ, ਬਣਾਓ।
ਓ ਮੈਂ ਵੀ ਪਾਉਣ ਲੱਗਾ ਰੇਡ।
ਉੱਥੇ ਪਈ ਉਹਨੂੰ ਕੋਈ ਵੇਖ ਲੈ। ਇੱਕ ਆਹ ਬੋਤਲ ਪਈ ਤੇ ਇੱਕ ਆਹ ਇੱਥੇ ਪਈ
ਲੀਟਰ ਆ ਗਿਆ ਈ।
ਮੋੜਤੀ ਜੇ ਭਲਵਾਨ ਨੇ।
ਮੋਦੀ ਛੱਡੀ ਮੋਟਰ ਓਏ।
ਭੱਜ ਭੱਜ ਇਹਦੀ। ਜਾ ਮਰ ਜਾ। ਉੱਠ ਉੱਠ ਜਾਣਾ, ਉੱਠ, ਧੱਕਾ ਮਾਰ।
ਮੋਦੀ ਬਾਂਦਰਾ ਕਰੀ ਨਹਾਉਣਾ ਈ।
ਇੱਕ ਰੀਸ਼ਾ ਟਾਹਲੀ ਦੇ ਪਿੱਛੇ ਪਈ ਹੋਣੀ ਨਿੱਕੀ ਬੋਤਲ, ਉਹ ਵੀ ਭਰ ਲੈ।
ਆਵਾ।
ਹਾਂ ਹਾਂ, ਉੱਤੇ।
ਜਿੱਦਾਂ ਸੀ ਨੂੰ ਡਿੱਗਦਾ ਬੰਦਾ ਘੁੰਮ ਗਿਆ, ਡਿੱਗੇ, ਉਹ ਪਾਸੇ ਡਿੱਗ ਤੇ ਤੂੰ ਪਾਸੇ ਡਿੱਗ ਕੇ ਉੱਠ ਕੇ ਭੱਜ। ਉਹ ਅੱਗੇ ਸੁੱਟਣਾ ਬੰਦਾ।
ਆਈ ਜਾ ਤੂੰ।
ਟੇਢੀ ਮਾਰਦਾ।
ਉਹ ਤੂੰ ਆਪ ਪਿੱਛੇ ਚੱਲ ਗਿਆ।
ਤੁਰਿਆ ਫਿਰ, ਤੁਰਿਆ ਫਿਰ ਆਤੀ। ਟੱਕੀ ਜਾ।
ਪੰਪ ਮਾਰ ਦੇ, ਪੰਪ ਮਾਰ।
ਲੱਕ ਬਸ, ਗੁੱਡ।
ਲਾ।
ਏਦਾਂ, ਏਦਾਂ ਰੱਖੀਂ।
ਕਾਹਦਾ?
ਚਲਾ। ਤਿੰਨ ਮੇਰੇ ਤੇ ਇੱਕ ਤੇਰਾ ਈ।
ਪਰਾਂ ਆ ਜੋ ਬਣਾ ਕੇ। ਟਾਈਮ ਹੋ ਗਿਆ ਈ ਵੀਰ। ਜੱਫਾ ਈ।
ਨਹੀਂ, ਨਹੀਂ, ਨਹੀਂ ਲੋੜ ਤੁਹਾਨੂੰ।
ਉਧਰ ਉਹ ਡੰਡਾ ਲਾ ਕੇ ਰੱਖਦਾ, ਥੱਲੇ ਡੇਗਣਾ ਪਵੇ।
ਆ ਬਾਈ। ਉਹ ਕਿੱਦਾਂ ਚੱਲ ਗਏ?
ਲਿਓ, ਇੱਕ ਪੰਜ। ਅੱਗੇ, ਓਏ, ਇੱਥੋਂ ਪੰਜ ਲੰਘ ਗਏ ਤੇ ਇੱਕ ਤੋਂ ਹਾਰ ਗਿਆ ਮੈਂ ਰੇਡ।
ਤੂੰ ਪਾ ਹੁਣ ਇੱਕ ਓਏ। ਹਾਂ। ਇੱਕੋ ਪਾ ਲੈ।
ਲੈ ਰੋਜ਼ਾ ਦਾਦਾ ਤੂੰ ਇੱਕ ਵਾਰੀ ਵੇਖ ਲੈ ਰੇਡ ਆ।
ਕਿੱਥੇ ਹੁੰਦੇ ਆ? ਮੈਂ ਤਾਂ ਲੈ ਚੰਗਾ।
ਵਧੀਆ ਖੇਡਦਾ ਦੇਖੀਂ। ਘੁੰਮ ਕੇ। ਪੰਜ ਲੰਘਿਆ ਤੇ ਇੱਕ ਤੋਂ ਹਾਰਿਆ ਈ।
ਕੈਂਚੀ ਕਰ ਦੇ।
ਕਰ ਲੈਂਦੇ ਫਿਰ ਨੂੰ ਚਾਹ ਪੂਰਾ।
ਨਹੀਂ ਹੋਇਆ, ਕਿੱਥੇ ਦੱਸ ਮੈਨੂੰ?
ਕਹਿੰਦਾ ਅਗਲੀ ਬਾਰ ਜਬ ਮਿਲੇਗਾ ਨਾ।
ਆਇਆ। ਛੇ ਲੰਘੇ ਤੇ ਇੱਕ ਤੋਂ ਮੈਂ ਹਾਰਿਆ, ਇਹਨੇ ਬਾਹਰ ਚੱਲ।
ਗੱਗੂ ਦੀ ਬਾਜੀ ਲੱਗੀ। ਮੇਰੀ ਗੁਰਾ ਬਾਜੀ ਲੱਗੀ, ਮੈਂ ਉੱਠਣ ਲੱਗਾ, ਉੱਠਦੀ ਮੇਰੇ ਹੋ ਗਿਆ। ਗੁੱਟਾ ਗਿਆ ਸਾਲਿਆ। ਮੈਂ ਕਿੰਨੇ ਮੈਂ ਪੈਰ ਲਾਤਾ, ਉਹ ਥੱਲੇ ਵੱਜਾ, ਮੈਂ ਜੋ ਪੈਰ ਦਾ ਚੁੱਕਾ ਦੁੱਧ ਹੀ ਮੇਰੇ। ਇੱਧਰ ਆ ਵੀਰ, ਕਿੱਡੇ ਸ਼ਾਂਤੀ ਹੋ। ਪਹਿਲਾਂ ਤਾਂ ਦੌੜ ਕੇ ਤਿੰਨਾਂ ਜਣੇ ਰੱਖਣੇ ਆ। ਮੁੜ ਕੇ ਨਾ ਫੇਰ ਸਾਰੇ ਰੱਖ ਲਏ, ਫੇਰ ਅਗਲਾ ਟੈਸਟ। ਅਗਲੇ ਟੈਸਟ 'ਚ 26 ਬੱਚੇ ਕੱਢੇ। ਫੇਰ ਕੱਦ ਵਾਲਿਆਂ ਦੇ ਕੱਢੇ। ਫੇਰ ਮੋਦੀ ਚ ਵਾਲਾ।
ਹਰੀਸ਼ ਇਹਦੇ ਬਰਾਬਰ ਦਾ ਹੀ ਆ, ਇੰਨੀ ਉਮਰ ਆ ਹਰੀਸ਼ ਦੀ ਵੀ।
ਇੱਕ ਗੱਲ ਹੀ ਵੀਰ।
ਹਰੀਸ਼ ਇਹਦੇ ਬਰਾਬਰ ਦਾ ਹੀ ਆ, ਜ਼ੋਰ ਬੜਾ ਮਾਰਦਾ।
1 ਮਿੰਟ ਤੇ ਘਰੇ ਆਏ ਤੇ 2 ਵੱਜ ਕੇ 2 ਮਿੰਟ ਤੇ ਸੌਂ ਗਏ ਹੋਣੇ।
ਚੱਲ ਪਾ, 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 ਤੂੰ ਇਹਨਾਂ ਨੂੰ ਕੀ ਆਖਣਾ, ਚੜ੍ਹ ਕੇ ਰਹਿ।
ਉਹ ਆਪਣੀ ਗੱਲ ਉਹ ਰਿਕਾਰਡਿੰਗ ਵਾਲੀ ਰਹਿ ਗਈ। ਆਹੋ। ਮੈਨੂੰ ਚੇਤਾ, ਮੈਂ ਦਿਮਾਗ ਲਾਉਂਦਾ ਰਿਹਾ ਘਰੇ ਜਾ ਕੇ ਵੀ। ਇਹ ਵੀ ਗੱਲ ਰਹਿ ਗਈ ਹੁਣ।
ਬਸ ਠੀਕ ਆ, ਮੈਂ ਫੇਰ। ਅੱਜ ਡੱਬੀ ਦਾ ਮੁੱਲ ਮੋੜਿਆ।
ਕਿਹੜੀ ਡੱਬੀ?
ਉਹ ਚੱਕਰ ਉਹਦਾ ਪਹਿਲਾਂ ਬਣਿਆ ਨਾ।